ਮੇਰਾ ਨਾਮ ਸਿਮਰਨਜੀਤ ਸਿੰਘ ਜੀ, ਹਰਜੀ ਹੋਮ ਇੰਟਰਪ੍ਰਾਈਜ਼ਸ ਜੀ। ਅੱਜ ਓਪਨਿੰਗ ਤੇ ਰਕਬੇ ਵਾਲੇ ਮਹਾਂਪੁਰਸ਼ਾਂ ਵੱਲੋਂ ਬਾਬਾ ਇੰਦਰਜੀਤ ਸਿੰਘ ਜੀ ਤੇ ਬਾਬਾ ਹਰਜਿੰਦਰ ਸਿੰਘ ਜੀ, ਮਹਾਂਕਾਲ ਫੌਜਾਂ ਆਈਆਂ ਸੀਗੀਆਂ ਜੀ। ਇਹ ਅੱਜ ਅਸੀਂ ਹਰਜੀ ਹੋਮ ਇੰਟਰਪ੍ਰਾਈਜ਼ਸ ਦੀ ਓਪਨਿੰਗ ਕੀਤੀ ਆ ਤੇ ਉਹਨਾਂ ਦੇ ਸੰਬੰਧ ਵਿੱਚ ਅਰਦਾਸਾ ਕਰਵਾਇਆ ਸੀਗਾ ਜੀ। ਤੇ ਮਹਾਰਾਜ ਐਡਰੈਸ ਹੈਗਾ ਜੀ ਆਪਣਾ ਲੁਧਿਆਣਾ ਸਕੁਏਅਰ, ਗਿੱਲ ਬਾਈਪਾਸ, SCO 107, 108, ਹਰਜੀ ਹੋਮ ਇੰਟਰਪ੍ਰਾਈਜ਼ਸ। ਆਪਣੇ ਕੋਲ ਭਾਜੀ ਲਗਜ਼ਰੀ ਫਰਨੀਚਰ, ਇੰਟੀਰੀਅਰ ਦੀ ਸਾਰੀ ਰੇਂਜ ਮਿਲੂਗੀ। Luxury sofa, bed, dining, imported dining chair ਤੇ ਉਹ ਆਪਣੇ ਕੋਲ ਸਾਰਾ ਇੰਟੀਰੀਅਰ ਦਾ ਸਮਾਨ, ਵਾਲਪੇਪਰ, ਕਰਟਨ, ਇਹ ਸਾਰਾ ਆਪਣੇ ਕੋਲ, ਅਲਮੀਰਾ ਵਗੈਰਾ ਸਾਰਾ ਕੁਛ ਆਪਣੇ ਕੋਲ ਜਿਹੜਾ ਸਮਾਨ। ਕਈ ਵਾਰ ਕਿਵੇਂ ਹੁੰਦਾ, ਕਸਟਮਰ ਆਪਣਾ ਡਿਜ਼ਾਈਨਿੰਗ ਪਸੰਦ ਕਰ ਲੈਂਦਾ ਹੈ ਨਾ, ਉਹ ਕਸਟਮਰ ਸਾਨੂੰ ਉਹਦੀ ਫੋਟੋ ਭੇਜ ਸਕਦਾ, ਅਸੀਂ ਉਹਨੂੰ ਚੀਜ਼ ਰੈਡੀ ਕਰਕੇ ਹੋਮ ਡਿਲੀਵਰੀ ਵੀ ਪਹੁੰਚ ਹੋ ਜੂਗੀ। ਲੁਧਿਆਣੇ ਵਾਸੀਆਂ ਨੂੰ ਕੀ ਕਹਿਣਾ ਚਾਹ ਰਹੇ ਹਾਂ ਵੀ ਤੁਹਾਡੇ ਲਈ ਇੱਕ ਬਹੁਤ ਵਧੀਆ ਜਿਹੜਾ ਅਸੀਂ ਮੌਕਾ ਲੈ ਕੇ ਆਏ ਹਾਂ, ਇੰਪੋਰਟਡ ਜਿਹੜਾ ਫਰਨੀਚਰ ਆ, ਲਗਜ਼ਰੀ ਫਰਨੀਚਰ ਆ, ਇੱਕ ਵਾਰੀ ਇੱਥੇ ਜਿਹੜਾ ਵਿਜ਼ਿਟ ਜ਼ਰੂਰ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੌਜ ਮਿਸਲ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਮੌਜੂਦਾ ਮੁਖੀ ਜਥੇਦਾਰ ਬਾਬਾ ਜਰਨੈਲ ਸਿੰਘ ਮਹਾਕਾਲ ਜੀ, ਬਾਬਾ ਬਲਵੰਤ ਸਿੰਘ ਜੀ ਜਥੇਦਾਰ ਜੀ ਮਹਾਰਾਜ। ਅੱਜ ਸਾਰੀ ਹੀ ਸੰਗਤਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਆਗਮਨ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਇਸੇ ਹੀ ਦਿਨ ਅੱਜ ਗੁਰੂ ਪੰਥ ਕੇ ਦਾਸ ਮਨਮਿੰਦਰ ਸਿੰਘ, ਉਹਨਾਂ ਦੇ ਨਾਲ ਦੇ ਸਾਥੀ ਸਿੰਘਾਂ ਨੇ, ਗੁਰੂ ਦੀ ਅਪਾਰ ਕਿਰਪਾ ਰਹਿਮਤ ਹੋਈ ਆ। ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣੀ ਸ਼ੋਅਰੂਮ ਦੀ ਦਾਤ ਬਖਸ਼ੀ, ਕਾਰਜ ਕਿਰਤ ਬਿਰਤ ਦੇ ਕਾਰਜ ਖੋਲ੍ਹਣ ਦੀਆਂ ਦਾਤਾਂ ਬਖਸ਼ੀਆਂ ਨੇ। ਉਹਨਾਂ ਨੇ ਗੁਰੂ ਕੇ ਖਾਲਸੇ ਪੰਥ ਨੂੰ ਦੇ ਚਰਨ ਆਪਣੀਆਂ ਦੁਕਾਨਾਂ ਤੇ ਪਵਾਏ ਹਨ।
ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਅਪਾਰ ਬਖਸ਼ਿਸ਼ ਕਿਰਪਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹੋ ਰਹੀ ਹੈ, ਜਿਸ ਦਾ ਸਦਕਾ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ ਸਤਿਗੁਰੂ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਸਮੁੱਚੇ ਜਗਤ ਵਿੱਚ ਮਨਾਏ ਜਾ ਰਹੇ ਹਨ। ਸਮੁੱਚੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ ਅਤੇ ਅੱਜ ਦੇ ਇਸ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਸਾਡੇ ਵੀਰ ਭਾਈ ਸਿਮਰਨਜੀਤ ਸਿੰਘ, ਭਾਈ ਮਨਮਿੰਦਰ ਸਿੰਘ, ਭਾਈ ਜਸਵੀਰ ਸਿੰਘ ਜੀ ਹੁਣਾਂ ਨੇ ਆਪਣੇ ਕਾਰਜਾਂ ਨੂੰ ਅੱਗੇ ਤੋਰਦਿਆਂ ਹੋਇਆਂ ਹਰਜੀ ਹੋਮ ਇੰਟਰਪ੍ਰਾਈਜ਼ਜ਼ ਦੇ ਸ਼ੁਭ ਮਹੂਰਤ ਦੇ ਸਬੰਧ ਵਿੱਚ ਅੱਜ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਅੱਜ ਸ਼ੁਰੂਆਤ ਕੀਤੀ ਹੈ। ਪਾਤਸ਼ਾਹ ਇਹਨਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਕੰਮਾਂ ਕਾਰਾਂ ਵਿੱਚ ਵਾਧੇ ਬਖਸ਼ਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਅੱਜ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੈ। ਸਮੁੱਚੇ ਜਗਤ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ।